ਕੋਈ ਇੱਕ ਅੱਧੀ ਹਿੰਮਤ ਕਰਕੇ ਕਹੇ, ਮੈਨੂੰ ਸੇਵਾ ਨਾਲ ਮਿਲ ਗਏ, ਪਾਠ ਨਾਲ ਮਿਲ ਗਏ, ਦਾਨ ਨਾਲ ਮਿਲ ਗਏ। ਫਿਰ ਕਿਸ ਤਰ੍ਹਾਂ ਮਿਲੇਗਾ? ਹੋਰ ਸੁਣੋ, ਸੇਵਾ ਤੇ ਵਿਚਾਰ ਅੰਤਸ਼ਕਰਨ ਨੂੰ ਨਿਰਮਲ ਨਹੀਂ ਕਰਨਗੇ। ਬੜੇ ਬੜੇ ਵਿਚਾਰਕਾਂ ਦੇ ਹਿਰਦੇ ਮੈਲੇ ਹੁੰਦੇ ਨੇ, ਬੜੇ ਬੜੇ ਸਰੀਰਕ ਕਰਮ ਦੇ ਨਾਲ ਸੇਵਾ ਕਰਨ ਵਾਲਿਆਂ ਦੇ ਹਿਰਦੇ ਮੈਲੇ ਹੁੰਦੇ ਨੇ। ਗੁਸਤਾਖੀ ਮਾਫ਼, ਬੜੇ ਮੈਲੇ ਹੁੰਦੇ ਨੇ, ਕੁਛ ਵੀ ਨਹੀਂ, ਕੁਛ ਵੀ ਨਹੀਂ। ਦਾਨ ਦੇ ਨਾਲ ਬੇਈਮਾਨੀ ਚੱਲਦੀ ਹੈ, ਪੁੰਨ ਦੇ ਨਾਲ ਪਾਪ ਚੱਲਦੇ ਨੇ। ਕੋਈ ਮਨੁੱਖ ਕਿੰਨਾ ਪਾਪੀ ਹੈ, ਕਹਿੰਦੇ ਨੇ ਕਿਤਨਾ ਪੁਨੀਤ ਹੈ, ਜ਼ਰਾ ਵੇਖ ਲਓ। ਕੋਈ ਵੀ ਪੁੰਨ ਪਾਪ ਤੋਂ ਬਿਨਾਂ ਨਹੀਂ ਆਉਂਦਾ। ਇਹਦੇ ਉੱਤੇ ਇੱਕ ਉਦਾਹਰਣ ਹੈ, ਆਪ ਜੀ ਦੇ ਸਾਹਮਣੇ ਰੱਖਾਂ। ਤਿੰਨ ਸ਼ੇਰ ਕਈ ਦਿਨਾਂ ਦੇ ਭੁੱਖੇ ਸਨ। ਅੱਜ ਜੰਗਲ ਵਿੱਚ ਇੱਕ ਸ਼ਿਕਾਰ, ਇੱਕ ਹਿਰਨ ਮਿਲ ਗਿਆ ਤੇ ਤਿੰਨਾਂ ਨੇ ਮਿਲ ਕੇ ਹੀ ਪਿੱਛਾ ਕੀਤਾ, ਘੇਰਨ ਦੀ ਕੋਸ਼ਿਸ਼ ਕੀਤੀ। ਠੀਕ ਹੈ, ਇਸ ਇੱਕ ਹਿਰਨ ਨਾਲ ਸਾਡੇ ਤਿੰਨਾਂ ਦਾ ਪੇਟ ਭਰ ਜਾਏਗਾ। ਲੇਕਿਨ ਇੱਕ ਸੰਤ ਨੂੰ ਬੜੀ ਦਇਆ ਆਈ ਵੀ ਕੱਲਾ ਹਿਰਨ ਹੈ ਵਿਚਾਰਾ, ਇਹਨਾਂ ਤਿੰਨਾਂ ਨੇ ਘੇਰਿਆ, ਮਾਰ ਮੁਕਾਣਗੇ, ਇਹ ਤੇ ਖਾ ਜਾਣਗੇ ਇਸ ਨੂੰ, ਬਚਾਣਾ, ਹਰ ਹਾਲਤ ਵਿੱਚ ਬਚਾਣਾ। ਉਸ ਦੌੜਦੇ ਹਿਰਨ ਲਈ ਉਸਨੇ ਇੱਕਦਮ ਆਪਣੀ ਕੁਟੀਆ ਦਾ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਵਾੜ ਲਿਆ, ਦਰਵਾਜ਼ਾ ਬੰਦ ਕਰ ਦਿੱਤਾ। ਸ਼ੇਰ ਬਾਹਰ ਰਹਿ ਗਏ। ਸੰਤ ਬੜਾ ਖੁਸ਼, ਮੈਂ ਬੜਾ ਪੁੰਨ ਦਾ ਕੰਮ ਕੀਤਾ ਹੈ, ਇਸ ਇੱਕ ਹਿਰਨ ਨੂੰ ਬਚਾ ਲਿਆ। ਆਵਾਜ਼ ਆਈ ਕਿਸੇ ਹੋਰ ਸੰਤ ਦੀ, ਤੂੰ ਤਿੰਨਾਂ ਨੂੰ ਭੁੱਖਾ ਮਾਰ ਛੱਡਿਆ। ਤੇਰੇ ਇੱਕ ਪੁੰਨ ਦੇ ਨਾਲ ਵੀ ਬਹੁਤ ਵੱਡਾ ਪਾਪ ਹੋ ਗਿਆ, ਤੇ ਤਿੰਨੇ ਤੜਪ ਕੇ ਮਰ ਗਏ। ਉਹ ਤੇ ਕਈ ਦਿਨਾਂ ਦੇ ਭੁੱਖੇ ਸਨ। ਇਸ ਨੂੰ ਉਦਾਹਰਣ ਲੈਣਾ, ਹਰ ਪੁੰਨ ਨਾਲ ਨਾਲ ਪਾਪ ਨੂੰ ਜਨਮ ਦਿੰਦਾ ਹੈ। ਕੋਈ ਮਨੁੱਖ ਕਿੰਨਾ ਪੁਨੀਤ ਹੈ, ਬਸ ਉਤਨਾ ਹੀ ਪਾਪੀ ਹੈ। ਗੁਸਤਾਖੀ ਮਾਫ਼, ਨਿਕਲ ਗਏ ਨੇ ਸ਼ਬਦ, ਅਸਲੀਅਤ ਨਿਕਲ ਗਈ ਹੈ, ਇੰਜ ਕਹਿ ਲਓ। ਕੋਈ ਮਨੁੱਖ ਕਿਤਨਾ ਪਾਪੀ ਹੈ, ਵੇਖ ਲੈਣਾ ਕਿੰਨੇ ਪੁੰਨ ਕਰਦਾ ਹੈ, ਜਿੰਨੇ ਪੁੰਨ ਕਰਦਾ ਹੈ, ਉਨੇ ਹੀ ਪਾਪ ਹੋਣਗੇ। ਬਿਨਾਂ ਪਾਪ ਤੋਂ ਪੁੰਨ ਨਹੀਂ ਹੋ ਸਕਦੇ, ਬਿਨਾਂ ਪੁੰਨ ਤੋਂ ਪਾਪ ਨਹੀਂ ਹੋ ਸਕਦੇ। ਇਕੱਠੇ ਹੀ ਚੱਲਦੇ ਨੇ, ਇਕੱਠੇ ਹੀ ਚੱਲਦੇ ਨੇ। ਇੱਕ ਨੂੰ ਬਚਾਇਆ ਹੈ, ਤਿੰਨਾਂ ਨੂੰ ਮਾਰ ਛੱਡਿਆ।
ਖੁਸ਼ ਹੈ ਬੜਾ, ਬਹੁਤ ਵੱਡਾ ਮੈਂ ਪੁੰਨ ਕੀਤਾ ਹੈ, ਇੱਕ ਹਿਰਨ ਨੂੰ ਮੈਂ ਬਚਾਇਆ। ਦੂਜੇ ਸੰਤ ਦੀ ਆਵਾਜ਼ ਆਈ, "ਓ ਪੁਰਖਾ, ਤੂੰ ਤਿੰਨਾਂ ਨੂੰ ਭੁੱਖਾ ਮਾਰ ਛੱਡਿਆ, ਕਈ ਦਿਨ ਦੇ ਭੁੱਖੇ ਸਨ।" ਇੱਕ ਪਰਉਪਕਾਰ ਕਰਦਿਆਂ ਹੋਇਆਂ ਵੀ ਕੁਛ ਨਾ ਕੁਛ ਗਲਤੀ ਹੋ ਜਾਂਦੀ ਹੈ। ਇੱਕ ਪੁੰਨ ਕਰਦਿਆਂ ਹੋਇਆਂ ਵੀ ਕਈ ਤਰ੍ਹਾਂ ਦੀਆਂ ਗਲਤੀਆਂ ਹੋ ਜਾਂਦੀਆਂ। ਲੋਕੀ ਕਹਿੰਦੇ ਤੇ ਨੇ ਗੁਰਦੁਆਰੇ ਦੀ ਸੇਵਾ ਪਏ ਕਰਦੇ ਆਂ, ਕੌਮ ਦੀ ਸੇਵਾ ਪਏ ਕਰਦੇ ਆਂ, ਪਰਮਾਤਮਾ ਮਿਲੇ। ਤੇ ਚਲੋ ਹੁਣ ਪੁੱਛ ਲਈਏ, ਪਰਮਾਤਮਾ ਮਿਲਿਆ? ਮਿਲਿਆ? ਮੰਦਿਰ, ਮਸਜਿਦ, ਗੁਰਦੁਆਰੇ, ਚਰਚ ਭਰੇ ਪਏ ਨੇ, ਭਰੇ ਪਏ ਨੇ। ਕੁਛ ਤੇ ਉਹ ਨੇ ਨਾਸਮਝੀ ਚ ਸਭ ਕੁਛ ਕਰੀ ਜਾਂਦੇ ਨੇ, ਉਹਨਾਂ ਨੂੰ ਕਹਿੰਦੇ ਨੇ ਕਰਮ ਕਾਂਡੀ। ਉਹਨਾਂ ਦੇ ਕਰਮ ਨਾਲ ਉਹਨਾਂ ਦਾ ਮਨ ਨਹੀਂ ਹੈ, ਉਹਨਾਂ ਦੇ ਕਰਮ ਨਾਲ ਉਹਨਾਂ ਦੀ ਸਮਝ ਨਹੀਂ ਹੈ, ਕਰੀ ਜਾਂਦੇ, ਕਰੀ ਜਾਂਦੇ। ਕਰਮ ਕਾਂਡੀ, ਸਭ ਤੋਂ ਵੱਡੀ ਭੀੜ ਕਰਮ ਕਾਂਡੀਆਂ ਦੀ ਹੈ। ਫਿਰ ਉਂਗਲੀਆਂ ਤੇ ਗਿਣੇ ਜਾਣ ਵਾਲੇ ਉਹ ਨੇ, ਸੇਵਾ ਕਰਦੇ ਨੇ ਸਮਝ ਨਾਲ। ਖੇਤ ਪਛਾਣੇ ਬੀਜੇ ਦਾਨ। ਪਹਿਲੇ ਧਰਤੀ ਵੇਖ ਲੈਂਦਾ ਹੈ, ਬੀਜ ਬੋਣ ਦੇ ਲਾਇਕ ਹੈ ਕਿ ਨਹੀਂ, ਐਵੇਂ ਬੀਜ ਨਹੀਂ ਸੁੱਟਦਾ। ਖੇਤ ਪਛਾਣੇ ਬੀਜੇ ਦਾਨ। ਪਹਿਲੇ ਧਰਤੀ ਵੇਖ ਲੈਂਦਾ ਹੈ, ਕੋਮਲ ਹੈ, ਹਲ ਵਾਹਿਆ ਹੋਇਆ ਹੈ, ਸੁਹਾਗਾ ਫੇਰਿਆ ਹੋਇਆ ਹੈ, ਵੱਤਰ ਹੈ ਕਿ ਨਹੀਂ, ਤਾਂ ਬੀਜ ਪਾਉਂਦਾ ਹੈ। ਇਸੇ ਤਰ੍ਹਾਂ ਦਾਨ ਵੀ ਕਰਦਾ ਹੈ, ਦੇਖਦਾ ਹੈ ਕਿੱਥੇ ਸਾਰਥਕ ਹੋਵੇਗਾ, ਕਿੱਥੇ ਲੋੜ ਹੈ। ਬਥੇਰੇ ਦਾਨ ਆਪਣੇ ਹੰਕਾਰ ਨੂੰ ਦਿੰਦੇ ਨੇ, ਇਹ ਵੀ ਮੈਂ ਬਸ ਹੰਕਾਰ ਨੂੰ ਚੂੰਕਿ ਦਾਨ ਦਿੰਦੇ ਨੇ, ਹੰਕਾਰ ਵੱਧਦਾ ਜਾ ਰਿਹਾ ਹੈ, ਹੰਕਾਰ ਮਜ਼ਬੂਤ ਹੁੰਦਾ ਜਾ ਰਿਹਾ ਹੈ, ਦਿੰਦੇ ਜੋ ਉਸ ਨੂੰ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਖੇਤ ਪਛਾਣੇ ਬੀਜੇ ਦਾਨ। ਫਿਰ ਵਾਹਿਗੁਰੂ ਵਾਹਿਗੁਰੂ ਜਪਦਾ ਪਿਆ, ਧੁਨ ਕਿੱਥੇ ਸੱਟੇਗਾ? ਖੇਤ ਪਛਾਣੇ, ਪਹਿਲੇ ਵੇਖ ਤੇ ਸਹੀ, ਇਸ ਧੁਨ ਨੂੰ ਕਿੱਥੇ ਟਿਕਾਣਾ ਹੈ। ਹੁਣ ਫਿਰ ਸੁਣਨਾ, ਬੋਲਣਾ ਹੈ, ਧਿਆਨ ਦੂਸਰੇ ਤੇ ਰੱਖਣਾ ਪੈਂਦਾ ਹੈ। ਇਸ ਵਾਸਤੇ ਬੋਲਣਾ ਪਰਮਾਤਮਾ ਤੱਕ ਨਹੀਂ ਪਹੁੰਚਾਏਗਾ, ਦੂਜਿਆਂ ਤੱਕ ਪਹੁੰਚਾਏਗਾ, ਤੀਜਿਆਂ ਤੱਕ ਪਹੁੰਚਾਏਗਾ, ਚੌਥਿਆਂ ਤੱਕ ਪਹੁੰਚਾਏਗਾ। ਸੁਣਨਾ ਆਪਣੇ ਨੇੜੇ ਲੈ ਆਵੇਗਾ ਔਰ ਫਿਰ ਇੱਕ ਦਿਨ ਐਸੀ ਅਵਸਥਾ ਵੀ ਆ ਸਕਦੀ ਹੈ, ਪਰਮਾਤਮਾ ਤੱਕ ਪਹੁੰਚਾ ਦੇਗਾ।
ਸਾਰਾ ਸਾਰਾ ਦਿਨ ਬੋਲਦਿਆਂ ਵੀ ਮਨੁੱਖ ਨਹੀਂ ਥੱਕਦੇ। ਕਹਿ ਦਈਏ 5 ਮਿੰਟ ਗੁਰੂ ਨੂੰ ਸੁਣ ਲਓ। ਪੁੱਤਰ ਨੂੰ ਤੇ ਤੂੰ 40 ਸਾਲਾਂ ਤੋਂ ਸੁਣਦਾ ਪਿਆ, ਪਤਨੀ ਨੂੰ ਤੂੰ 50 ਸਾਲ ਤੋਂ ਸੁਣਦਾ ਪਿਆ, ਪਤੀ ਨੂੰ ਤੂੰ ਸਵੇਰੇ ਸ਼ਾਮ ਸੁਣਦੀ ਪਈ ਹੈ, ਭਰਾ ਨੂੰ ਤੇ ਸਾਰੀ ਜ਼ਿੰਦਗੀ ਹੋ ਰਿਹਾ ਉਹਦੇ ਬੋਲ ਤੂੰ ਸੁਣਦਾ ਪਿਆ, ਰੋਜ਼ ਸੁਣਦਾ ਹੈ। ਉਹ 24 ਘੰਟੇ ਜਰਾ 5 ਮਿੰਟ ਬੈਠ ਕੇ ਗੁਰੂ ਨੂੰ ਵੀ ਸੁਣ ਲੈ। ਗੁਰੂ ਨੂੰ ਕੋਈ ਨਹੀਂ ਸੁਣਦਾ। ਕੋਈ ਰਾਗੀ ਨੂੰ ਸੁਣਦੇ ਨੇ, ਸਾਜ਼ਾਂ ਦੀ ਆਵਾਜ਼ ਨੂੰ ਸੁਣਦੇ ਨੇ, ਤਬਲੇ ਦੀ ਖੜਾਕ ਨੂੰ ਸੁਣਦੇ ਨੇ, ਧੁਨ ਨੂੰ ਸੁਣਦੇ ਨੇ। ਜਿੰਨੇ ਚਿਰ ਤੱਕ ਕੋਈ ਸ਼ਬਦ ਨਹੀਂ ਸੁਣ ਰਿਹਾ, ਗੁਰੂ ਨੂੰ ਨਹੀਂ ਸੁਣ ਰਿਹਾ, ਨਹੀਂ ਸੁਣ ਰਿਹਾ। ਮਨੁੱਖ ਦੀ ਸਰੋਤ ਸਾਜ਼ਾਂ ਦੀ ਆਵਾਜ਼ ਤੱਕ ਪਹੁੰਚਦੀ ਹੈ, ਰਾਗੀ ਸਿੰਘਾਂ ਦੀ ਆਵਾਜ਼ ਤੱਕ ਪਹੁੰਚਦੀ ਹੈ। ਕੁਝ ਗਹਿਰੇ ਸਰੋਤੇ ਹੁੰਦੇ ਨੇ, ਸਾਜ਼ ਤੇ ਆਵਾਜ਼ ਤੋਂ ਲੰਘ ਕੇ ਗੁਰੂ ਦੇ ਸ਼ਬਦ ਤੱਕ ਪਹੁੰਚਦੇ ਨੇ। ਗੁਰਸਿੱਖ ਆਸ਼ਿਕ ਸ਼ਬਦ ਦੇ। ਔਰ ਇਸ ਤਰ੍ਹਾਂ ਦੇ ਵੱਡੇ ਵੱਡੇ ਸੰਮੇਲਨਾਂ ਦੇ ਜੋ ਅਕਸਰ ਹੁੰਦੇ ਨੇ, ਕੋਈ ਥੋੜੇ ਹੀ ਆਉਂਦੇ ਨੇ। ਸਾਜ਼ ਸੁਣਦਿਆਂ ਸੁਣਦਿਆਂ, ਆਵਾਜ਼ ਸੁਣਦਿਆਂ ਸੁਣਦਿਆਂ ਗੁਰ ਸ਼ਬਦ ਨਾਲ ਜੁੜਦੇ ਨੇ। ਗੁਰਸਿੱਖ ਆਸ਼ਿਕ ਸ਼ਬਦ ਦੇ। ਬੋਲਣ ਲੱਗਿਆਂ ਧਿਆਨ ਦੂਜੇ ਤੇ ਆਉਂਦਾ ਹੈ, ਸੁਣਨ ਲੱਗਿਆਂ ਧਿਆਨ ਆਪਣੇ ਤੇ ਆਉਂਦਾ ਹੈ। ਮਨੁੱਖ ਆਪਣੇ ਨੇੜੇ ਨਹੀਂ ਆਣਾ ਚਾਹੁੰਦਾ। ਕਿਉਂ? ਆਪਣੇ ਅੰਦਰ ਚਿੰਤਾ ਹੈ। ਜਿਉਂ ਆਪਣੇ ਨੇੜੇ ਆਉਂਦੇ ਹਾਂ ਤਾਂ ਚਿੰਤਾ, ਆਪਣੇ ਅੰਦਰ ਭੈ, ਜਿਉਂ ਆਪਣੇ ਤੋਂ ਨੇੜੇ ਆਉਂਦੇ ਹਾਂ ਫਿਰ ਭੈ। ਆਪਣੇ ਅੰਦਰ ਤਰ੍ਹਾਂ ਤਰ੍ਹਾਂ ਦਾ ਤਣਾਅ ਹੈ, ਜਦ ਆਪਣੇ ਨੇੜੇ ਆਉਂਦੇ ਹਾਂ ਤਾਂ ਫਿਰ ਤਣਾਅ ਦੇ ਨੇੜੇ ਆਉਂਦੇ ਹਾਂ। ਆਪਣੇ ਅੰਦਰ ਕਈਆਂ ਵਾਸਤੇ ਦੁਸ਼ਮਣੀ ਹੈ, ਜਦ ਆਪਣੇ ਨੇੜੇ ਆਉਂਦੇ ਹਾਂ ਤੇ ਦੁਸ਼ਮਣਾਂ ਦੇ ਨੇੜੇ ਆ ਜਾਂਦੇ ਹਾਂ। ਆਪਣੇ ਅੰਦਰ ਕ੍ਰੋਧ ਹੈ, ਜਦ ਆਪਣੇ ਨੇੜੇ ਆਉਂਦੇ ਹਾਂ ਤੇ ਕ੍ਰੋਧ ਦੇ ਨੇੜੇ ਆ ਜਾਂਦੇ ਹਾਂ। ਬੜੇ ਧਿਆਨ ਨਾਲ ਸੁਣਨਾ। ਆਪਣੇ ਅੰਦਰ ਤੇ ਹਰ ਵਕਤ ਵਾਸ਼ਨਾ ਚੱਲਦੀ ਹੈ, ਜਦ ਨੇੜੇ ਆ ਜਾਂਦੇ ਹਾਂ ਤੇ ਵਾਸ਼ਨਾ ਦੇ ਨੇੜੇ ਆ ਜਾਂਦੇ ਹਾਂ, ਚਿੰਤਾ ਦੇ ਨੇੜੇ ਆ ਜਾਂਦੇ ਹਾਂ, ਫਿਕਰਾਂ ਦੇ ਨੇੜੇ ਆ ਜਾਂਦੇ ਹਾਂ, ਬੇਚੈਨੀ ਦੇ ਨੇੜੇ ਆ ਜਾਂਦੇ ਹਾਂ। ਫਿਰ ਬੰਦਾ ਭੱਜਦਾ ਹੈ ਆਪਣੇ ਤੋਂ। ਕੁਝ ਵੀ ਚਾਹੀਦਾ, ਅਖਬਾਰ ਚਾਹੀਦਾ ਹੈ, ਟੀਵੀ ਚਾਹੀਦਾ ਹੈ, ਪਰਿਵਾਰ ਚਾਹੀਦਾ ਹੈ, ਸੰਸਾਰ ਚਾਹੀਦਾ ਹੈ, ਪਦਾਰਥ ਚਾਹੀਦੇ ਨੇ, ਮਨੋਰੰਜਨ ਚਾਹੀਦੇ ਨੇ, ਖੇਲ ਖਿਲੌਣੇ ਚਾਹੀਦੇ ਨੇ, ਤਾਂ ਕਿ ਆਪਣੇ ਤੋਂ ਦੂਰ ਭੱਜੀਏ। ਤੇ ਜਦ ਕੁਝ ਵੀ ਇਸ ਤਰ੍ਹਾਂ ਦਾ ਸਾਧਨ ਨਾ ਹੋਵੇ, ਬੈਠੇ ਘਰ ਦੇ ਚ ਆਂ, ਤਾਂ ਕੋਈ ਗੱਲ ਨਹੀਂ, ਸ਼ਰਾਬ ਪੀ ਲਈਏ, ਆਪਣੇ ਆਪ ਨੂੰ ਭੁੱਲ ਹੀ ਜਾਈਏ। ਜਾਂ ਤੇ ਆਪਣੇ ਤੋਂ ਦੂਰ ਭੱਜੋ ਜਾਂ ਆਪਣੇ ਨੂੰ ਭੁਲਾਓ। ਸੰਸਾਰ ਦੇ ਚ ਦੋ ਕੰਮ ਚੱਲਦੇ, ਜਾਂ ਤੇ ਆਪਣੇ ਤੋਂ ਭੱਜੋ, ਮਿੱਤਰ ਕੋਲ ਜਾਓ, ਪੁੱਤਰ ਕੋਲ ਜਾਓ, ਪਰਿਵਾਰ ਕੋਲ ਜਾਓ, ਅਖਬਾਰ ਦੇ ਕੋਲ ਜਾਓ। ਮੈਂ ਤੇ ਕਈ ਦਫਾ ਟ੍ਰੇਨ 'ਚ ਸਫ਼ਰ ਕਰਦਾ ਨਾ, ਤੇ ਕਈ ਬੰਦਿਆਂ ਨੂੰ ਦੇਖ ਕੇ ਹੈਰਾਨ ਹੋ ਜਾਂਦਾ, ਅਖਬਾਰ ਦਾ ਹੀ ਅਖੰਡ ਪਾਠ ਕਰੀ ਜਾਂਦੇ ਹੁੰਦੇ। ਇੱਕ ਦਫਾ ਪੜ੍ਹ ਲਿਆ, ਫਿਰ ਪੜ੍ਹਦੇ ਨੇ, ਔਰ ਸਾਰਾ ਪੜ੍ਹਦੇ ਨੇ, ਜਿਤਨਾ ਐਡਵਰਟਾਈਜ਼ਮੈਂਟ ਹੈ ਉਹ ਵੀ ਸਾਰਾ ਪੜ੍ਹਦੇ ਨੇ। ਕਹਿੰਦੇ ਕਿਸ ਤਰ੍ਹਾਂ ਟਾਈਮ ਪਾਸ ਕਰੀਏ? ਤੇ ਇਹਨਾਂ ਨੂੰ ਕਹੀਏ ਜ਼ਰਾ ਆਪਣੇ ਨੇੜੇ ਆਓ। ਅਗਰ ਵਾਕਈ ਇਮਾਨਦਾਰੀ ਨਾਲ ਕੋਈ ਕਹੇਗਾ ਆਪਣੇ ਨੇੜੇ ਆਈਏ, ਤਾਂ ਚਿੰਤਾਵਾਂ ਦੇ ਨੇੜੇ ਆ ਜਾਈਏ, ਫਿਕਰਾਂ ਦੇ ਨੇੜੇ ਆ ਜਾਈਏ। ਤਣਾਅ, ਬੇਚੈਨੀ, ਦੁੱਖ, ਅਸ਼ਾਂਤੀ, ਵੈਰ, ਵਿਰੋਧ, ਵਾਸ਼ਨਾ, ਕ੍ਰੋਧ। ਮਨੁੱਖ ਭੱਜਦਾ ਹੈ ਆਪਣੇ ਤੋਂ, ਦੂਰ ਭੱਜਦਾ ਹੈ। ਤੇ ਕਿਧਰੇ ਦੂਰ ਭੱਜਣ ਦਾ ਸਾਧਨ ਨਾ ਹੋਵੇ, ਨਾ ਜਾ ਸਕੇ, ਨਹੀਂ ਤਾਂ ਚਲੋ ਭੁਲਾਓ, ਫਿਰ ਸ਼ਰਾਬ ਤੇ ਹੈ ਹੀ ਹੈ। ਰਾਤ ਹੀ ਮੈਂ ਜਦ ਆਇਆ, ਏਅਰਪੋਰਟ ਤੇ ਉਤਰਿਆ ਬੰਬੇ ਤੋਂ, ਤੇ ਦਰਿਆਗੰਜ ਤੋਂ ਲੰਘ ਰਹੇ ਸੀ, ਬਾਕੀ ਦੁਕਾਨਾਂ ਦੇ ਤੇ ਕੋਈ ਇੱਕ ਦੋ ਬੰਦੇ, ਇੱਕ ਦੁਕਾਨ ਤੇ ਬੜੀ ਭੀੜ, ਬੰਦੇ ਤੇ ਬੰਦਾ ਪਿਆ ਟੁੱਟੇ। ਮੈਂ ਦੇਖਿਆ ਗੌਰ ਨਾਲ, ਮੈਂ ਕਿਹਾ ਕੀ ਹੈ ਇੱਥੇ? ਸ਼ਰਾਬ। ਬੜੀ ਭੀੜ, ਬੜੀ ਭੀੜ। ਜਾਂ ਤੇ ਆਪਣੇ ਤੋਂ ਦੂਰ ਭੱਜੋ ਜਾਂ ਆਪਣੇ ਨੂੰ ਭੁਲਾਓ, ਇਹੀ ਦੋ ਕੰਮ। ਤੋ ਕੁਛ ਤੇ ਉਹ ਨੇ ਬਸ ਫਿਰ ਬੋਲੀ ਜਾਂਦੇ ਨੇ ਦੂਜੇ ਦੇ ਨੇੜੇ, ਦੂਜੇ ਦੇ ਨੇੜੇ, ਦੂਜੇ ਦੇ ਨੇੜੇ। ਫਿਰ ਥੋੜ੍ਹੇ ਜਿਹੇ ਨੇ ਜੋ ਸਰੋਤੇ ਹੁੰਦੇ ਨੇ, ਗੁਰੂ ਤੈਨੂੰ ਸੁਣਨਾ ਹੈ, ਸੁਣਨਾ ਹੈ। ਸੁਣਨ ਲੱਗਿਆਂ ਆਪਣੇ ਨੇੜੇ ਆਣਾ ਪੈਂਦਾ ਹੈ। ਸਿੱਖ ਜਗਤ ਦੇ ਵਿੱਚ ਬੜੇ ਦਾਰਸ਼ਨਿਕ ਹੋਏ ਨੇ, ਇੰਜ ਕਹਿ ਲਓ ਉਸਤਾਦਾਂ ਦੇ ਉਸਤਾਦ ਸਨ, ਪ੍ਰਚਾਰਕਾਂ ਦੇ ਉਸਤਾਦ ਸਨ। ਬੜੇ ਬੜੇ ਮਿਸ਼ਨਰੀ ਉਹਨਾਂ ਨੇ ਪੈਦਾ ਕੀਤੇ, ਪ੍ਰਿੰਸੀਪਲ ਗੰਗਾ ਸਿੰਘ। ਸਨ 61 ਦੇ ਵਿੱਚ ਗੁਰਦੁਆਰਾ ਸੀਸਗੰਜ ਸਾਹਿਬ ਪੁਨੇ ਛੰਦ ਦੀ ਕਥਾ ਆਰੰਭ ਕੀਤੀ। ਗਾਲਬਨ 24 ਛੰਦ ਨੇ, ਇਹਨਾਂ ਨੇ ਇੱਕ ਸਾਲ ਦੇ ਸੰਪੂਰਨ ਕੀਤੇ। ਉਹਨਾਂ ਦਿਨਾਂ 'ਚ ਮੈਂ ਸਾਰੇ ਪ੍ਰੋਗਰਾਮ ਛੱਡ ਦਿੱਤੇ। ਮੈਂ ਕਿਹਾ ਮੈਂ 15 ਦਿਨ ਸੁਣਨਾ ਇਸ ਮਹਾਨ ਅਨੁਭਵੀ ਪੁਰਸ਼ ਨੂੰ। ਉਦੋਂ 70 ਦੇ ਕਰੀਬ ਸਨ, 68-70 ਦੀ ਉਮਰ ਦੇ ਸਨ। ਮੇਰੀ ਬਹੁਤ ਛੋਟੀ ਉਮਰ, ਸਨ 61 ਦੀ ਗੱਲ। ਜਿਸ ਦਿਨ ਉਹਨਾਂ ਨੇ ਆਰੰਭ ਕੀਤੀ, ਕਿਉਂਕਿ ਕਈ ਦਿਨ ਦਾ ਸੁਣਾ ਰਹੇ ਸਨ, ਪੁਨੇ ਛੰਦ ਦੀ ਕਥਾ ਪ੍ਰਿੰਸੀਪਲ ਗੰਗਾ ਸਿੰਘ ਜੀ ਕਰਨਗੇ। ਹਾਥ ਕਲਮ ਅਗੰਮ ਮਸਤਕ ਲਿਖਾਵਤ, ਉਰ ਜਯੋ ਸਤਸੰਗ ਅਨੂਪ ਰੁਪਾਵਤੀ। ਉਸਤਤ ਕਹਿਨ ਨ ਜਾਏ ਮੁਖੋ ਤਿਹਾਰੇ, ਹਰ ਹਾਂ ਹਕੀਕਤ ਵਿੱਚ ਇੱਕ ਹਰ ਹਾਂ ਸ਼ਬਦ ਬਾਰ-ਬਾਰ ਦੁਹਰਾਇਆ ਹੈ ਗੁਰੂ ਅਰਜਨ ਦੇਵ ਜੀ ਨੇ। ਇਸ ਨੂੰ ਕਹਿੰਦੇ ਨੇ ਪੁੰਨ, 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 ਬਾਰ-ਬਾਰ ਰਿਪੀਟ ਕੀਤਾ। ਹਾਥ ਕਲਮ ਕਿਹੜੀ ਕਲਮ ਹੈ? ਜਿਸ ਨਾਲ ਸਾਰਿਆਂ ਦੇ ਮੱਥਿਆਂ ਤੇ ਇੱਕੋ ਹੀ ਦਫਾ ਉਹ ਲਿਖ ਦਿੰਦਾ ਹੈ, ਜੈਸੀ ਕਲਮ ਵੁੜੀ ਹੈ ਮਸਤਕ, ਤੈਸੀ ਜੀਅੜੇ ਪਾਸ। ਐਸੀ ਕਲਮ ਫੇਰਦਾ ਹੈ, ਸਾਰਿਆਂ ਦੇ ਮੱਥਿਆਂ ਤੇ ਕੁਝ ਲਿਖਿਆ ਜਾਂਦਾ ਹੈ। ਹਰ ਬੰਦਾ ਲਿਖੇ ਹੋਏ ਲੇਖ ਲੈ ਕੇ ਆਂਦਾ ਹੈ, ਪਰ ਇਹਨਾਂ ਲੇਖਾਂ ਨੂੰ ਪੜ੍ਹਦਾ ਕੋਈ ਕੋਈ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨਾ ਪੜ੍ਹੇ ਇਆਣਾ। ਬੜੀਆਂ ਬੜੀਆਂ ਕਿਤਾਬਾਂ ਪੜ੍ਹ ਲੈਂਦਾ ਹੈ, ਬੜੇ ਬੜੇ ਮਹਾਨ ਪੁਸਤਕਾਂ ਨੂੰ ਪੜ੍ਹ ਲੈਂਦਾ ਹੈ, ਸਿਰ ਦੇ ਲੇਖ ਤੇ ਪੜ੍ਹ ਨਹੀਂ ਸਕਦਾ, ਮੂਰਖ ਦਾ ਮੂਰਖ। ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨਾ ਪੜ੍ਹੇ ਇਆਣਾ। ਇਆਣਾ ਹੈ ਉਤਨੇ ਚਿਰ ਤੱਕ ਮਨੁੱਖ, ਜਿਹੜਾ ਮਨੁੱਖ ਆਪਣੇ ਸਿਰ ਦੇ ਲੇਖ ਨਹੀਂ ਪੜ੍ਹ ਸਕਦਾ। ਤੇ ਸਿਰ ਦੇ ਲੇਖ, ਇਹ ਲੰਬੀਆਂ ਲਕੀਰਾਂ ਨੂੰ ਨਾ ਸਮਝ ਲੈਣਾ, ਫਿਜ਼ੂਲ ਦੇ ਚੱਕਰਾਂ 'ਚ ਨਾ ਪੈ ਜਾਣਾ। ਸਿਰ ਦੇ ਜੋ ਵਿਚਾਰ ਚੱਲਦੇ ਰਹਿੰਦੇ ਨੇ ਸੰਸਕਾਰਾਂ ਕਰਕੇ, ਉਹ ਸਿਰ ਦੇ ਲੇਖ ਨੇ। ਪਿਛਲੇ ਜੋ ਸੰਸਕਾਰ ਨੇ, ਤੁਸੀਂ ਆਖੋਗੇ ਉਹ ਸੰਸਕਾਰਾਂ ਦਾ ਲੇਖਾ ਕਿਵੇਂ ਬਣ ਜਾਂਦਾ ਹੈ ਮਸਤਕ ਤੇ? ਕਰ ਕਰ ਕਰਨਾ ਲਿਖ ਲੈ ਜਾਉ। ਜੋ ਮੈਂ ਮਨ ਕਰਕੇ ਕਰਦਾ, ਲਿਖਿਆ ਜਾਂਦਾ ਹੈ ਮਸਤਕ ਦੇ ਵਿੱਚ, ਲਿਖਿਆ ਜਾਂਦਾ ਹੈ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾਉ। ਜੋ ਕਰਦਿਆਂ ਲਿਖਿਆ ਜਾਂਦਾ ਹੈ, ਕਰਦਿਆਂ ਲਿਖਿਆ, ਕਿਹੜਾ ਕੀਤਾ ਹੋਇਆ ਲਿਖਿਆ ਜਾਂਦਾ ਹੈ? ਜਿਸ ਕਰਮ ਦੇ ਵਿੱਚ ਮਨ ਹੋਵੇ, ਸਮਝ ਹੋਵੇ। ਜੋ ਮੈਂ ਸਮਝ ਕੇ ਕਰ ਰਿਹਾ, ਜਾਣ ਕੇ ਕਰ ਰਿਹਾ, ਚਾਹੇ ਚੰਗਾ ਕਰ ਰਿਹਾ, ਚਾਹੇ ਮਾੜਾ ਕਰ ਰਿਹਾ, ਜਾਣ ਕੇ ਕਰ ਰਿਹਾ, ਲਿਖਿਆ ਜਾਏਗਾ। ਚੰਗਾ ਕਰ ਰਿਹਾ, ਮਾੜਾ ਕਰ ਰਿਹਾ, ਜਾਣ ਕੇ ਨਹੀਂ ਕਰ ਰਿਹਾ, ਅਣਜਾਣੇ 'ਚ ਕਰ ਰਿਹਾ, ਕੁਝ ਪਤਾ ਨਹੀਂ ਹੈ, ਰੁਚੀ ਨਹੀਂ ਹੈ, ਉਹਦੇ ਸੰਸਕਾਰ ਨਹੀਂ ਬਣਦੇ। ਇਹ ਵੀ ਮੈਂ ਅਰਜ਼ ਕਰਦਾ ਹਾਂ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾਉ। ਜੋ ਮੈਂ ਕਰਦਾ ਉਹ ਲਿਖਿਆ ਜਾਂਦਾ ਹੈ, ਕਰਦਾ ਮੈਂ ਲਿਖਿਆ ਜਾਂਦਾ ਹੈ। ਲੇਖਾ ਰੋਜ਼-ਰੋਜ਼ ਵੱਧਦਾ ਜਾ ਰਿਹਾ ਹੈ। ਇਸ ਲੇਖੇ ਦਾ ਹਿਸਾਬ ਕਿਤਾਬ ਪ੍ਰਾਪਤ ਹੋਵੇ, ਜੀਵਨ ਰੋਜ਼-ਰੋਜ਼ ਘਟਦਾ ਜਾ ਰਿਹਾ ਹੈ। ਇਹ ਦਿਨ ਲੇਖਾ ਜੋਖਾ ਤੇ ਬੜਾ ਰਹਿ ਜਾਂਦਾ, ਜੀਵਨ ਮੁੱਕ ਜਾਂਦਾ ਹੈ। ਉਹ ਫਿਰ ਲੇਖਾ ਜੋਖਾ ਅਗਲੇ ਜਨਮ ਦੇ ਚੱਲਦਾ ਹੈ, ਮਸਤਕ ਤੇ ਲਿਖਿਆ ਹੁੰਦਾ ਹੈ। ਹਰ ਬੱਚਾ ਇਸ ਤਰ੍ਹਾਂ ਦਾ ਲੇਖਾ ਲੈ ਕੇ ਹੀ ਜਨਮ ਲੈਂਦਾ ਹੈ। ਜੈਸੀ ਕਲਮ ਵੁੜੀ ਹੈ ਮਸਤਕ, ਹਾਥ ਕਲਮ ਅਗੰਮ ਮਸਤਕ ਲਿਖਾਵਤੀ। ਹਰ ਬੱਚਾ ਆਪਣੇ ਮੱਥੇ ਤੇ ਕੁਝ ਲਿਖਿਆ ਹੋਇਆ ਲੈ ਕੇ ਆਇਆ। ਮਹਾਰਾਜ ਕਹਿੰਦੇ ਨੇ, ਇਆਣੇ ਦਾ ਇਆਣਾ ਹੈ ਮਨੁੱਖ, ਜਿਤਨੇ ਚਿਰ ਤੱਕ ਮੱਥੇ ਦੇ ਲੇਖ ਨਹੀਂ ਪੜ੍ਹ ਸਕਦਾ। ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨਾ ਪੜ੍ਹੇ ਇਆਣਾ।
ਕੋਈ ਕੋਈ ਦਾਰਸ਼ਨਿਕ, ਕੋਈ ਕੋਈ ਭਗਤ, ਕੋਈ ਕੋਈ ਸਾਧਨਾ ਕਰਨ ਵਾਲਾ, ਗਹਿਰਾ ਜਪ ਤਪ ਕਰਨ ਵਾਲਾ ਆਪਣੇ ਸਿਰ ਦੇ ਲੇਖ ਪੜ੍ਹਦਾ ਹੈ। ਮੇਰੇ ਸੰਸਕਾਰ ਇਹ ਨੇ, ਕਿਉਂਕਿ ਹਰ ਵਕਤ ਚੱਲਦੇ ਨੇ, ਮੇਰੇ ਸਿਰ ਦੇ ਵਿੱਚ ਚੱਲਦੇ ਨੇ। ਮੇਰੇ ਸੰਸਕਾਰ ਇਹ ਨੇ, ਮੇਰਾ ਸੁਭਾਅ ਇਹ ਹੈ, ਉਸ ਕਲਮ ਨੇ ਮੇਰੇ ਮੱਥੇ ਤੇ ਇਹ ਲਿਖ ਦਿੱਤਾ ਹੈ। 12 ਮਹੀਨੇ ਪੁਣੇ ਛੰਦ ਦੀ ਉਹਨਾਂ ਨੇ ਕਥਾ ਕੀਤੀ ਸੀ। ਯਾਦ ਹੈ ਮੈਨੂੰ, ਹਲਦਵਾਨੀ ਵਿੱਚ ਇਕੱਠੇ ਹੋਏ, ਛੋਟੀ ਜਿਹੀ ਇੱਕ ਨਦੀ ਦੇ ਤਟ ਦੇ ਉੱਤੇ ਉਹ ਸ਼ਹਿਰ ਹੈ, ਸ਼ਾਮ ਨੂੰ ਸੈਰ ਕਰਨ ਨਿਕਲਦੇ ਸੀ। ਮੈਂ ਸੁਤੇ ਸਿੱਧ ਕਿਧਰੇ ਪੁੱਛ ਲਿਆ, ਮੈਂ ਕਿਹਾ, ਪ੍ਰਿੰਸੀਪਲ ਸਾਹਿਬ, ਕੋਈ ਅਨੁਭਵੀ ਗੱਲ ਦੱਸੋ। ਸੰਗਤ ਤੇ ਜੀ ਤੁਸੀਂ ਲੈਕਚਰ ਦਿੰਦੇ ਹੋ, ਆਪਾਂ ਸਵੇਰੇ ਕਥਾ ਕਰਦੇ ਹਾਂ, ਉਹ ਤੇ ਚੱਲਦਾ ਹੈ। ਕੋਈ ਅਨੁਭਵੀ, ਜੀਵਨ ਦੇ ਵਿੱਚ ਅਨੁਭਵ ਅੱਜ ਤੱਕ ਕੀ ਹੋਇਆ? ਕਿਉਂਕਿ ਜੋ ਕੁਝ ਤੁਸੀਂ ਕਹਿੰਦੇ ਹੋ, ਮੈਨੂੰ ਉਮੀਦ ਨਹੀਂ ਸਾਰਿਆਂ ਦੀ ਸਮਝ ਵੀ ਉੱਥੇ ਤੱਕ ਪਹੁੰਚਦੀ ਹੋਵੇ। ਇਤਨਾ ਮਹਾਨ ਹੈ, ਇਤਨਾ ਮਹਾਨ ਹੈ। ਉਹਨਾਂ ਨੇ ਮੈਨੂੰ ਕਿਹਾ, ਮਸਕੀਨ ਜੀ, ਫਿਰ ਮੈਂ ਤੁਹਾਨੂੰ ਇੱਕ ਰੁਬਾਈ ਸੁਣਾਨਾ। ਸ਼ਾਇਦ ਆਪ ਨੂੰ ਪਤਾ ਹੋਵੇ, ਉਰਦੂ, ਫਾਰਸੀ, ਪੰਜਾਬੀ ਦੇ ਔਰ ਬ੍ਰਿਜ ਭਾਸ਼ਾ ਦੇ ਮਾਇਆ ਨਾਜ਼ ਸ਼ਾਇਰ ਸਨ, ਕਵੀ ਸਨ। ਆਪਣਾ ਇੱਕ ਮੈਗਜ਼ੀਨ ਵੀ ਧਾਰਮਿਕ ਕੱਢਦੇ ਸਨ, ਅੰਮ੍ਰਿਤ, ਮੰਥਲੀ ਨਿਕਲਦਾ ਸੀ ਅੰਮ੍ਰਿਤਸਰ ਤੋਂ। ਬਹੁਤ ਅੱਛੇ ਲਿਖਾਰੀ ਵੀ ਸਨ, ਚੋਟੀ ਦੇ ਵਕਤਾ ਵੀ ਸਨ। ਇਤਨੀਆਂ ਸਾਰੀਆਂ ਖੂਬੀਆਂ ਕਿਸੇ ਇੱਕ ਮਨੁੱਖ ਦੇ ਵਿੱਚ ਕਦੀ ਕਦੀ ਹੁੰਦੀਆਂ, ਉਹਨਾਂ 'ਚ ਸਨ। ਮੈਨੂੰ ਕਹਿਣ ਲੱਗੇ, ਤੁਹਾਨੂੰ ਮੈਂ ਇੱਕ ਰੁਬਾਈ ਸੁਣਾਉਣ ਲੱਗਾ, ਫਿਰ ਇਸ ਤੋਂ ਬਾਅਦ ਮੇਰੇ ਤੇ ਪ੍ਰਸ਼ਨ ਨਾ ਕਰਨਾ ਕਿ ਕੋਈ ਅਨੁਭਵੀ ਗੱਲ ਸੁਣਾਓ। ਫਿਰ ਤੁਸੀਂ ਇਹ ਨਾ ਪੁੱਛਣਾ, ਹੋਰ ਜੋ ਕੁਝ ਪੁੱਛਣਾ ਹੈ, ਗੱਲਬਾਤ ਕਰਨੀ ਹੈ, ਠੀਕ ਹੈ, ਇਹ ਨਾ ਪੁੱਛਣਾ, ਇਹਦੇ ਨਾਲ ਮੈਨੂੰ ਚੋਟ ਲੱਗਦੀ ਹੈ। ਉਹ ਰੁਬਾਈ ਮੈਂ ਤੁਹਾਨੂੰ ਸੁਣਾਉਣ ਲੱਗਾ, ਮੈਂ ਨੋਟ ਕਰ ਲਈ ਸੀ, ਧਿਆਨ ਨਾਲ ਸੁਣਨਾ। ਇਹ ਅੰਮ੍ਰਿਤ ਰਸਾਲੇ ਦੇ ਛਪੀ ਸੀ। ਉਸ ਵਕਤ ਦੇ ਕਾਫੀ ਜਿਹੜੇ ਮੌਜੂਦ ਬਜ਼ੁਰਗ ਪ੍ਰਚਾਰਕ ਨੇ, ਸ਼ਾਇਦ ਉਹਨਾਂ ਨੂੰ ਵੀ ਬਹੁਤਿਆਂ ਨੂੰ ਕੰਠ ਹੈ। ਤੁਹਾਨੂੰ ਸਰਵਨ ਕਰਾਵਾਂ, ਮੇਰੇ ਕੋਲ ਕਈਆਂ ਨੇ, ਪ੍ਰਚਾਰਕਾਂ ਨੇ ਹੀ ਨੋਟ ਕਰਾਈ। ਪ੍ਰਿੰਸੀਪਲ ਗੰਗਾ ਸਿੰਘ ਕਹਿੰਦੇ ਨੇ, ਦਿਲ ਸਾਗਰ ਸਾਗਰ ਦੇ ਵਾਂਗਰ ਸੀ ਅਤ ਡੂੰਘਾ ਅੜਿਆ।
ਦਿਲ ਤੇ ਪਰਮਾਤਮਾ ਨੇ ਮੇਰਾ ਸਮੁੰਦਰ ਦੀ ਤਰ੍ਹਾਂ ਬਣਾਇਆ, ਸਾਗਰ ਦੀ ਤਰ੍ਹਾਂ ਬਣਾਇਆ। ਦਿਲ ਸਾਗਰ ਸਾਗਰ ਦੇ ਵਾਂਗਰ ਸੀ ਅਤ ਡੂੰਘਾ ਅੜਿਆ। ਗਿਆਨ ਵਿਚਾਰ ਸਿਦਕ ਦੇ ਮੋਤੀ ਪਾ ਦਾਤਾ ਨੇ ਘੜਿਆ। ਪਰ ਸਮੁੰਦਰ ਵੀ ਐਸਾ, ਬੜੇ ਮੋਤੀ ਉਸਨੇ ਪਾਏ, ਬੜੇ ਮੋਤੀ, ਸਿਦਕ ਦੇ, ਵਿਚਾਰ ਦੇ, ਗਿਆਨ ਦੇ, ਵਿਗਿਆਨ ਦੇ, ਕਲਾ ਦੇ, ਹੁਨਰਾਂ ਦੇ। ਬੜੇ ਮੋਤੀਆਂ ਨਾਲ ਉਸਨੇ ਇਸ ਸਾਗਰ ਨੂੰ ਭਰਿਆ। ਗਿਆਨ ਵਿਚਾਰ ਸਿਦਕ ਦੇ ਮੋਤੀ ਪਾ ਦਾਤਾ ਨੇ ਘੜਿਆ। ਪਰ ਇਹ ਬਾਣ ਕੁਚੱਜੀ ਮੇਰੀ, ਬਾਹਰ ਬੋਲ ਲੁਟਾਇਆ, ਜਪ ਤਪ ਦੀ ਖੱਟੀ ਨਾ ਖੱਟੀ, ਖਾਲੀ ਬਿਰਦਰ ਖੜਿਆ। ਮਸਕੀਨ, ਅੱਜ ਬੁੱਢਾ ਹੋ ਚਲਿਆ ਮੈਂ, ਇੰਜ ਲੱਗਦਾ ਮੈਨੂੰ ਖਾਲੀ ਹੱਥ ਜਾਣਾ ਪਏਗਾ। ਇਹ ਉਹਨਾਂ ਦੇ ਲਫ਼ਜ਼, ਖਾਲੀ ਹੱਥ ਜਾਣਾ ਪਏਗਾ। ਮੈਂ ਦੁਨੀਆ ਦੇ ਨੇੜੇ ਤੇ ਹੋਇਆ, ਆਪਣੇ ਨੇੜੇ ਨਾ ਹੋਇਆ। ਸੁਣਨ ਲੱਗਿਆਂ ਆਪਣੇ ਨੇੜੇ ਹੋਣਾ ਪੈਂਦਾ। ਇਸ ਚੱਕਰ 'ਚ ਨਾ ਪੈਣਾ ਇਹਨੇ ਕੀਰਤਨ ਸੁਣਿਆ। ਅਗਰ ਕੀਰਤਨ ਸੁਣ ਲਿਆ ਤੇ ਸਿਰਮੌਰ ਕਰਮ ਇਸ ਕਰਤੇ ਦੇ ਕੀਰਤਨ ਨੇ ਕਰਤੇ ਨਾਲ ਜੋੜ ਦੇਣਾ ਹੈ। ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮਾ, ਕਹੋ ਨਾਨਕ ਤਿਸ ਭਇਓ ਪਰਾਪਤ, ਜਿਸ ਪੁਰਬ ਲਿਖੇ ਕਾ ਲੈਣਾ। ਰੁਬਾਈ ਉਹ ਮੈਂ ਨੋਟ ਕਰ ਲਈ। ਗਜ਼ਬ ਦੀ ਗੱਲ, ਬੈਠੇ ਹੀ ਸੀ ਉੱਥੇ, ਨਦੀ ਦੀ ਧਾਰ ਵੇਖ ਰਹੇ ਸੀ, ਥੋੜ੍ਹਾ ਜਿਹਾ ਉਸ ਵਿੱਚ ਪਾਣੀ ਵਗਦਾ ਹੈ, ਬੜਾ ਨਿਰਮਲ ਨੈਨੀਤਾਲ ਜਿਹੜਾ ਉਹ ਤਾਲ ਹੈ, ਝੀਲ, ਉਹਦੇ ਚੋਂ ਆਉਂਦਾ ਹੈ। ਉੱਥੇ ਬੈਠਿਆਂ ਬੈਠਿਆਂ ਇੱਕ ਰੁਬਾਈ ਨੇ ਮੇਰੇ ਅੰਦਰੋਂ ਜਨਮ ਲਿਆ। ਮੈਂ ਕਿਹਾ, ਬਜ਼ੁਰਗਵਾਰ ਪ੍ਰਿੰਸੀਪਲ ਸਾਹਿਬ, ਤੁਹਾਡੀ ਰੁਬਾਈ ਧੱਕਾ ਮਾਰ ਗਈ ਹੈ ਤੇ ਉਹਨੇ ਅੰਦਰੋਂ ਇੱਕ ਰੁਬਾਈ ਕੱਢੀ ਹੈ, ਮੈਂ ਤੁਹਾਨੂੰ ਸੁਣਾਣੀ ਹੈ। ਕਹਿਣ ਲੱਗੇ, ਫਿਰ ਜ਼ਰੂਰ ਸੁਣਾ, ਸੁਣਨੀ ਹੈ। ਆਪਣੀ ਰੁਬਾਈ ਉਹਨਾਂ ਨੇ ਮੈਨੂੰ ਸ਼ਾਂਤ ਮਿਜ਼ਾਜ ਵਿੱਚ ਸੁਣਾਈ, ਮੇਰੀ ਰੁਬਾਈ ਸੁਣ ਕੇ ਅੱਧਾ ਘੰਟਾ ਰੋਂਦੇ ਰਹੇ ਉੱਥੇ, ਕਿਉਂਕਿ ਸੁਣਨੀ ਪੈ ਗਈ। ਉਹ ਤੇ ਮੈਨੂੰ ਉਹਨਾਂ ਨੇ ਸੁਣਾਈ ਸੀ। ਉਹਨਾਂ ਨੇ ਹਿਰਦੇ ਨੂੰ ਸਾਗਰ ਨਾਲ ਤਸ਼ਬੀਹ ਦਿੱਤੀ, ਮੈਂ ਹਿਰਦੇ ਨੂੰ ਸੂਰਜ ਨਾਲ ਤਸ਼ਬੀਹ ਦਿੱਤੀ। ਰੁਬਾਈ ਤੁਹਾਡੇ ਸਾਹਮਣੇ ਰੱਖਾਂ, ਚੂੰਕਿ ਕੁਦਰਤ ਨੇ ਬਚਪਨ ਤੋਂ ਮੈਨੂੰ ਵੀ ਥੋੜ੍ਹਾ ਜਿਹਾ ਸ਼ਾਇਰਾਨਾ ਮਿਜ਼ਾਜ ਦਿੱਤਾ ਸੀ। ਦਿਲ ਸੂਰਜ ਸੂਰਜ ਦੇ ਵਾਂਗਰ ਸੀ ਪਿਆ ਲਿਸ਼ਕਾਂ ਮਾਰੇ। ਧਿਆਨ ਨਾਲ ਸੁਣਨਾ। ਦਿਲ ਸੂਰਜ ਸੂਰਜ ਦੇ ਵਾਂਗਰ ਸੀ ਪਿਆ ਲਿਸ਼ਕਾਂ ਮਾਰੇ। ਗਿਆਨ ਵਿਚਾਰ ਸਿਦਕ ਦੀਆਂ ਕਿਰਨਾਂ ਭਰੀਆਂ ਸਿਰਜਣਹਾਰੇ। ਪਰ ਅਫਸੋਸ ਮਸਕੀਨ ਇਸ ਤਾਈਂ ਲੱਗਿਆ ਗ੍ਰਹਿਣ ਖੁਦੀ ਦਾ, ਬੋਲ ਬੋਲ ਕੇ ਚਮਕ ਗਵਾਈ ਘਿਰਿਆ ਹੁਣ ਅੰਧਿਆਰੇ। ਗਲੇ ਨਾਲ ਲਾ ਕੇ ਉਹਨਾਂ ਦੀ ਚੀਖ ਨਿਕਲ ਗਈ। ਅਜੇ ਤੱਕ ਮੈਨੂੰ ਯਾਦ ਹੈ।
ਆਖਰੀ ਸਮੇਂ ਜਿਹੜੇ ਉਹ 2-3 ਸਾਲ ਹੋਰ ਜ਼ਿੰਦਾ ਰਹੇ, ਬੜਾ ਜਪ ਤਪ ਕੀਤਾ ਉਹਨਾਂ ਨੇ, ਬੜੀ ਸਾਧਨਾ ਕੀਤੀ। ਕਹਿਣ ਲੱਗੇ, ਕੋਸ਼ਿਸ਼ ਕਰਦੇ ਹਾਂ ਆਪਣੇ ਨੇੜੇ ਆਣ ਦੀ, ਫਿਰ ਕੋਸ਼ਿਸ਼ ਕਰਦੇ ਹਾਂ ਆਪਣੇ ਤੋਂ ਵੀ ਪਾਰ ਜਾਣ ਦੀ, ਯਤਨ ਕਰਦੇ ਹਾਂ ਗੁਰੂ ਮਿਹਰ ਕਰੇ। ਤੋ ਕਰਮ ਨਾਲ ਮਿਲੇਗਾ ਪ੍ਰਮਾਤਮਾ? ਧਿਆਨ ਨਾਲ ਸੁਣਨਾ, ਮੈਂ ਖੁਲਾਸਾ ਸ਼ਾਮ ਨੂੰ ਕਰਾਂਗਾ। ਕਰਮ ਕਰਤ ਹੋਵੇ ਨਹਿ ਕਰਮ, ਤਿਸ ਵੈਸ਼ਨੋ ਕਾ ਨਿਰਮਲ ਧਰਮ। ਕਰਮ ਕਰਦਿਆਂ ਕਰਦਿਆਂ ਨਿਸ਼ਕਰਮ ਹੋ ਜਾਏ, ਕੋਈ ਕਰਮ ਨਹੀਂ, ਕੋਈ ਕਰਮ ਨਹੀਂ। ਕਰਮ ਕਰਤ ਹੋਵੇ ਨਹਿ ਕਰਮ, ਨਿਸ਼ਕਰਮ ਹੋ ਜਾਏ। ਤਿਸ ਵੈਸ਼ਨੋ ਕਾ ਨਿਰਮਲ ਧਰਮ, ਉਸ ਵੈਸ਼ਨੋ ਦੇ ਅੰਦਰ ਨਿਰਮਲ ਧਰਮ ਦਾ ਜਨਮ ਹੁੰਦਾ ਹੈ। ਜਿਤਨੇ ਚਿਰ ਤੱਕ ਕਰਮ ਚੱਲਦੇ ਰਹਿੰਦੇ ਨੇ, ਕਰਮ ਮੈਲਾ ਹੀ ਹੁੰਦਾ ਹੈ, ਧਰਮ ਮੈਲਾ ਹੀ ਹੁੰਦਾ ਹੈ। ਨਿਰਮਲ ਧਰਮ ਉਦੋਂ ਜਨਮ ਲੈਂਦਾ ਹੈ ਜਦੋਂ ਮਨੁੱਖ ਸਾਧਕ ਨਿਸ਼ਕਰਮ ਹੋ ਜਾਂਦਾ ਹੈ। ਕਰਮ ਕਰਤ ਹੋਵੇ ਨਹਿ ਕਰਮ, ਤਿਸ ਵੈਸ਼ਨੋ ਕਾ ਨਿਰਮਲ ਧਰਮ। ਇਹ ਜੋ ਨਿਰਮਲ ਧਰਮ ਹੈ, ਜਦ ਵੀ ਕਿਸੇ ਨੂੰ ਪ੍ਰਾਪਤ ਹੁੰਦਾ ਹੈ, ਫਿਰ ਇਸ ਪ੍ਰਾਪਤੀ ਦੇ ਨਾਲ ਉਹਦੇ ਅੰਦਰ ਇੱਕੋ ਹੀ ਮੰਗ ਰਹਿ ਜਾਂਦੀ ਹੈ, ਇੱਕੋ ਹੀ ਮੰਗ। ਬਾਕੀ ਸਾਰੀਆਂ ਮੰਗਾਂ ਸ਼ਾਂਤ, ਸਭ ਸ਼ਾਂਤ। ਇੱਕ ਮੰਗ ਹੁੰਦੀ ਹੈ, ਉਹ ਇੱਕ ਮੰਗ ਮੈਂ ਤੁਹਾਡੇ ਸਾਹਮਣੇ ਰੱਖ ਕੇ ਬਾਕੀ ਖੁਲਾਸਾ ਸ਼ਾਮ ਨੂੰ। ਉਹ ਇੱਕ ਮੰਗ ਨੰਦ ਲਾਲ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਮੰਗੀ ਹੈ। ਮਹਾਰਾਜ, ਤੁਹਾਡੀ ਸੰਗਤ ਕਰਦਿਆਂ, ਸਾਧਨਾ ਕਰਦਿਆਂ, ਸੇਵਾ ਕਰਦਿਆਂ ਸਭ ਮੰਗਾਂ ਪੂਰੀਆਂ ਹੋ ਗਈਆਂ, ਸਭ ਖਾਹਿਸ਼ਾਂ ਰੁਖਸਤ ਹੋ ਗਈਆਂ, ਸਾਰੀਆਂ ਕਾਮਨਾਵਾਂ ਮਰ ਗਈਆਂ, ਇੱਕੋ ਹੈ, ਇੱਕ ਹੈ। ਕਿਹੜੀ? ਸ਼ਬਦ ਕੁਰਬਾਨ ਖਾਕੇ ਰਾਹੇ ਸੰਗਤ, ਦਿਲੇ ਗੋਇਆ ਹਮੀ ਬਸ ਆਰਜ਼ੂ ਕਰ। ਇੱਕੋ ਹੀ ਆਰਜ਼ੂ। ਐ ਮੇਰੇ ਗੁਰਦੇਵ, ਐ ਮੇਰੇ ਪਾਤਸ਼ਾਹ, ਜਿਨ੍ਹਾਂ ਜਿਨ੍ਹਾਂ ਰਸਤਿਆਂ ਤੋਂ ਇਹ ਪਿਆਰੀਆਂ ਸੰਗਤਾਂ ਤੁਹਾਡੇ ਕਦਮਾਂ ਤੱਕ ਪਹੁੰਚੀਆਂ ਨੇ, ਇਹਨਾਂ ਦੇ ਕਦਮਾਂ ਦੀ ਖਾਕ ਮੈਨੂੰ ਬਣਾ ਦੇ, ਬਸ, ਹੋਰ ਕੁਝ ਵੀ ਨਹੀਂ, ਹੋਰ ਕੁਝ ਵੀ ਨਹੀਂ। ਅੰਤਰਜਾਮੀ ਪੁਰਖ ਬਿਧਾਤੇ, ਸਰਧਾ ਮਨ ਕੀ ਪੂਰੇ, ਨਾਨਕ ਦਾਸ ਅਹੈ ਸੁਖ ਮੰਗੇ। ਇਹੀ ਇੱਕ ਮੰਗ ਰਹਿ ਗਈ, ਇਹੀ ਇੱਕ ਮੰਗ। ਮੋਕੋ ਕਰ ਸੰਤਨ ਕੀ ਧੂਰੇ। ਇਹਦਾ ਖੁਲਾਸਾ ਬਾਕੀ ਮੈਂ ਤੁਹਾਡੇ ਸਾਹਮਣੇ ਸ਼ਾਮ ਦੀ ਹਾਜ਼ਰੀ ਵਿੱਚ ਕਰਾਂਗਾ। ਅੰਤਰਜਾਮੀ ਪੁਰਖ ਬਿਧਾਤੇ, ਸਰਧਾ ਮਨ ਕੀ ਪੂਰੇ, ਨਾਨਕ ਦਾਸ ਅਹੈ ਸੁਖ ਮੰਗੇ, ਮੋਕੋ ਕਰ ਸੰਤਨ ਕੀ ਧੂਰੇ।